ਹਾਂਜੀ, ਅਮਰੂਦਾਂ ਦਾ ਸੀਜ਼ਨ ਫੁੱਲ ਜ਼ੋਰਾਂ ਤੇ ਚੱਲ ਰਿਹਾ ਜੀ। ਤਕਰੀਬਨ ਸਾਰੇ ਅਮਰੂਦ ਪੱਕੇ ਹੋਏ ਨੇ ਤੇ ਤਕਰੀਬਨ ਸਾਰਿਆਂ ਦੇ ਘਰਾਂ ਦੇ ਵਿੱਚ ਇੱਕ ਦੋ ਬੂਟੇ ਅਮਰੂਦ ਦੇ ਹੁੰਦੇ ਹੀ ਹੁੰਦੇ ਨੇ। ਹੁਣ ਅਗਸਤ ਮਹੀਨਾ ਚੱਲ ਰਿਹਾ ਤੇ ਅਮਰੂਦ ਸਾਰੇ ਪੱਕੇ ਨੇ ਤੇ ਜ਼ਿਆਦਾਤਰ ਅਮਰੂਦਾਂ ਦੇ ਵਿੱਚ ਸੁੰਡੀਆਂ ਪਈਆਂ ਹੋਈਆਂ ਨੇ। ਆਪਾਂ ਅਪ੍ਰੈਲ ਮਹੀਨੇ ਦੇ ਵਿੱਚ ਇੱਕ ਵੀਡੀਓ ਪਾਈ ਸੀ। ਆਹ ਦੇਖੋ, ਤੁਸੀਂ ਬੋਤਲ ਟੰਗੀ ਦੇਖ ਰਹੇ ਹੋਵੋਗੇ। ਅਪ੍ਰੈਲ ਮਹੀਨੇ ਦੇ ਵਿੱਚ ਇੱਕ ਵੀਡੀਓ ਪਾਈ ਸੀ, ਜਦੋਂ ਅਮਰੂਦਾਂ ਨੂੰ ਬੂਰ ਪੈਂਦਾ, ਨਿੱਕੇ ਨਿੱਕੇ ਅਮਰੂਦ ਲੱਗਦੇ ਨੇ ਤੇ ਫੁੱਲ ਪਏ ਹੁੰਦੇ ਨੇ। ਉਸ ਟਾਈਮ ਆਪਾਂ ਇਹ ਬੋਤਲ ਲੈਣੀ ਆ 2 ਲੀਟਰ ਵਾਲੀ, ਇਹਦੇ ਵਿੱਚ ਇਦਾਂ ਸੁਰਾਖ ਕਰ ਲੈਣਾ ਤੇ ਇੱਥੋਂ ਤੱਕ ਇਹਦੇ ਪਾਣੀ ਭਰ ਲੈਣਾ। ਇਹਦੇ ਵਿੱਚ ਦੋ ਤੋਂ ਤਿੰਨ ਮੁਸ਼ਕਪੂਰ ਦੀਆਂ ਟਿੱਕੀਆਂ ਪਾਣੀਆਂ, 70 ਤੋਂ 80 ਗ੍ਰਾਮ ਇਹਦੇ ਵਿੱਚ ਗੁੜ ਪਾਣਾ। ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੀ ਅਮਰੂਦ ਦੇ ਵਿੱਚ ਸੁੰਡੀ ਪੈਂਦੀ ਹੈ, ਜਿਵੇਂ ਹੁਣ ਅਮਰੂਦ ਪੱਕੇ ਨੇ ਤੇ ਕਈਆਂ ਦੇ ਵਿੱਚ ਸੁੰਡੀਆਂ ਪਈਆਂ ਹੋਈਆਂ ਨੇ, ਉਹਦਾ ਬਚਾਅ ਹੋ ਜਾਂਦਾ। ਜਿਹੜੀ ਉਹ ਮੱਖੀ ਹੁੰਦੀ ਆ, ਡੰਗ ਵਗੈਰਾ ਮਾਰਦੀ ਆ, ਉਹਦਾ ਬਚਾਅ ਹੋ ਜਾਂਦਾ। ਜਿਹੜੀ ਆਪਾਂ ਅਪ੍ਰੈਲ ਮਹੀਨੇ ਦੇ ਵਿੱਚ ਵੀਡੀਓ ਪਾਈ ਸੀ, ਉਹ ਹੁਣ ਤੱਕ ਵੀਡੀਓ ਚੱਲ ਰਹੀ ਆ ਤੇ ਕਈ ਵੀਰਾਂ ਦੇ ਤੇ ਭੈਣਾਂ ਦੇ ਮੈਸੇਜ ਆਏ, ਕਮੈਂਟ ਵੀ ਆਏ ਕਿ ਕਈਆਂ ਦੇ ਅਮਰੂਦਾਂ ਵਿੱਚ ਸੁੰਡੀ ਪਈ ਹੋਈ ਹੈ ਤੇ ਉਹ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜਾ ਟੋਟਕਾ ਇਹਨੇ ਕੰਮ ਨਹੀਂ ਕੀਤਾ। ਤੇ ਕਈ ਵੀਰ ਤੇ ਭੈਣਾਂ ਦੇ ਮੈਸੇਜ ਤੇ ਕਮੈਂਟ ਆਏ ਕਿ ਸਾਡੇ ਅਮਰੂਦਾਂ ਵਿੱਚ ਬਿਲਕੁਲ ਸੁੰਡੀ ਨਹੀਂ ਪਈ, ਇਹ ਬਹੁਤ ਵਧੀਆ ਤਰੀਕਾ ਹੈ, ਇਹਦਾ ਰਿਜ਼ਲਟ ਮਿਲਿਆ। ਹੁਣ ਚੱਕਰ ਇਹ ਆ ਕਿ ਆਪਾਂ ਜਿਹੜੀ ਦੇਸੀ ਵਿਧੀ ਕੋਈ ਵੀ ਅਪਣਾਉਂਦੇ ਆ ਨਾ, ਕਰਦੇ ਆ, ਉਹਨੂੰ ਪ੍ਰੋਪਰ ਤਰੀਕੇ ਦੇ ਨਾਲ ਕਰਨਾ ਪੈਂਦਾ। ਕਿਉਂਕਿ ਜੇ ਆਪਾਂ ਮੰਨ ਕੇ ਚੱਲੋ ਕੋਈ ਕੈਮੀਕਲ ਵਾਲੀ ਸਪਰੇਅ ਕਰਦੇ ਆ, ਉਹ ਵੱਧ ਘੱਟ ਹੋ ਜੇ ਤੇ ਉਹ ਥੋੜ੍ਹਾ ਬਹੁਤਾ ਅਸਰ ਕਰਦੀ ਹੈ, ਜੇ ਘੱਟ ਹੋ ਜੇ ਤਾਂ ਵੀ ਉਹਨੇ ਥੋੜ੍ਹਾ ਬਹੁਤਾ ਅਸਰ ਕਰ ਦੇਣਾ, ਜੇ ਵੱਧ ਹੋ ਜੇ ਤੇ ਉਹ ਮਾੜਾ ਮੋਟਾ ਕੋਈ ਨੁਕਸਾਨ ਕਰੇਗੀ। ਕੈਮੀਕਲ ਤਾਂ ਕੈਮੀਕਲ ਹੀ ਹੁੰਦਾ, ਪਰ ਜਿਹੜਾ ਦੇਸੀ ਤਰੀਕਾ ਉਹ ਪੂਰਾ ਐ ਪ੍ਰੋਪਰ ਤਰੀਕੇ ਦੇ ਨਾਲ ਕਰਨਾ ਪੈਂਦਾ। ਹੁਣ ਆਹ ਸਾਡਾ ਅਮਰੂਦਾਂ ਦਾ ਬੂਟਾ, ਹੋਰ ਵੀ ਕਾਫੀ ਉੱਧਰ ਕਈ ਅਮਰੂਦਾਂ ਦੇ ਬੂਟੇ ਲੱਗੇ ਨੇ। ਆਹ ਜਿਹੜਾ ਅਮਰੂਦਾਂ ਦਾ ਬੂਟਾ, ਕਿਉਂਕਿ ਮੈਂ ਵੀਡੀਓ ਇਸ ਬੂਟੇ ਦੀ ਪਾਈ ਸੀ, ਤਾਂ ਕਰਕੇ ਮੈਂ ਹੁਣ ਵੀਡੀਓ ਫਿਰ ਦੁਬਾਰਾ ਇਸੇ ਬੂਟੇ ਦੀ ਬਣਾ ਰਿਹਾ। ਹੁਣ ਇਹ ਪੂਰਾ ਅਮਰੂਦਾਂ ਦੇ ਨਾਲ ਭਰਿਆ ਹੋਇਆ, ਬਹੁਤ ਫਲ ਲੱਗਿਆ, ਪਰ ਇਹਦੇ ਵਿੱਚ ਇੱਕ ਵੀ ਸੁੰਡੀ ਨਹੀਂ ਹੈਗੀ। ਉਹਦਾ ਕਾਰਨ ਇਹ ਆ, ਹੁਣ ਕਈ ਵੀਰ ਕਹਿਣਗੇ ਤੁਸੀਂ ਕੈਮੀਕਲ ਵਾਲੀ ਸਪਰੇਅ ਕੋਈ ਕੀਤੀ ਹੋਵੇਗੀ। ਅਸੀਂ ਕੋਈ ਕੈਮੀਕਲ ਵਾਲੀ ਸਪਰੇਅ ਨਹੀਂ ਕੀਤੀ ਹੈਗੀ, ਆਪਾਂ ਦੇਸੀ ਤਰੀਕਾ ਹੀ ਅਪਣਾਇਆ। ਦੇਖੋ, ਪੂਰੇ ਅਮਰੂਦ ਪੱਕੇ ਹੋਏ ਆ, ਪਰ ਇਹਨਾਂ ਵਿੱਚ ਸੁੰਡੀ ਕਿਤੇ ਨਹੀਂ ਹੈਗੀ ਆ, ਥੱਲੇ ਤੱਕ ਅਮਰੂਦ ਲੱਗੇ ਹੋਏ ਆ। ਇੱਧਰ ਸਾਡੇ ਚਕੋਦਰੇ ਲੱਗੇ ਹੋਏ ਆ ਜੀ, ਇਹ ਮਸੰਮੀ ਲੱਗੀ ਹੋਈ ਆ, ਉਹ ਸੰਤਰਿਆਂ ਦੇ ਬੂਟੇ ਅੱਗੇ ਨੇ। ਦੇਖੋ, ਉੱਪਰ ਤੱਕ ਅਮਰੂਦ ਲੱਗੇ ਆ, ਬਿਲਕੁਲ ਵੀ ਸੁੰਡੀ ਇਹਨਾਂ ਵਿੱਚ ਕੋਈ ਨਹੀਂ ਹੈਗੀ। ਜਿਹੜੇ ਅਮਰੂਦ ਹੈਗੇ ਆ ਬਿਲਕੁਲ ਪੱਕੇ ਹੋਏ ਆ, ਇਹਨਾਂ ਵਿੱਚ ਕੋਈ ਵੀ ਸੁੰਡੀ ਨਹੀਂ ਹੈਗੀ। ਬਾਕੀ ਅਮਰੂਦ ਤੁਹਾਨੂੰ ਕੱਟ ਕੇ ਵੀ ਦਿਖਾਉਂਦੇ ਆ। ਆਹ ਦੇਖੋ, ਆਹ ਅਮਰੂਦ ਪੂਰਾ ਪੱਕਾ ਤੇ ਇਹਨੂੰ ਚੈੱਕ ਕਰਦੇ ਆ। ਆਹ ਦੇਖੋ, ਆਹ ਦੇਖੋ, ਕਿਤੇ ਹੈਗੀ ਸੁੰਡੀ? ਕਿਤੇ ਸੁੰਡੀ ਨਹੀਂ ਹੈਗੀ ਇਹਦੇ ਵਿੱਚ। ਆਹ ਦੇਖੋ, ਜਿਹੜਾ ਮਰਜ਼ੀ ਅਮਰੂਦ ਆ, ਬਿਲਕੁਲ ਸੁੰਡੀ ਨਹੀਂ ਹੋਵੇਗੀ ਅਮਰੂਦਾਂ ਦੇ ਵਿੱਚ।